ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ 75ਵੇਂ ਜਨਮ ਦਿਹਾੜੇ ਮੌਕੇ ਸਮਰਾਲਾ ਵਿਖੇ ਭਾਜਪਾ ਦੇ ਨੌਜਵਾਨ ਆਗੂ ਨਿਸ਼ੂ ਸ਼ਰਮਾ ਅਤੇ ਭਾਜਪਾ ਦੇ ਅਹੁਦੇਦਾਰਾਂ, ਵਰਕਰਾਂ ਦੇ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਜਨਮ ਦਿਹਾੜੇ ਮੌਕੇ ਕੇਕ ਵੀ ਕੱਟਿਆ ਗਿਆ, ਇੱਕ ਦੂਜੇ ਨੂੰ ਵਧਾਈ ਵੀ ਦਿੱਤੀ। ਇਸ ਮੌਕੇ ਗੱਲਬਾਤ ਕਰਦਿਆਂ ਭਾਜਪਾ ਆਗੂ ਨਿਸ਼ੂ ਸ਼ਰਮਾ ਅਤੇ ਅਹੁਦੇਦਾਰਾਂ ਨੇ ਕਿਹਾ ਕਿ ਇਸ ਮੌਕੇ ਕਈ ਖੂਨਦਾਨੀਆਂ ਵੱਲੋਂ ਖੂਨ ਦਾ ਦਾਨ ਕੀਤਾ ਗਿਆ ਹੈ ਤੇ 111 ਯੂਨਿਟ ਇਕੱਠਾ ਕੀਤਾ ਗਿਆ।
ਜਨਮ ਦਿਨ ਮਨਾਇਆ ਗਿਆ ਜੀ ਇਹਦੇ ਤੇ, ਕੀ ਕਹਿਣਾ ਚਾਹੁੰਦੇ, ਕੀ ਉਪਰਾਲਾ ਕੀਤਾ ਗਿਆ?
ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ, ਸਾਡੇ ਪ੍ਰਾਈਮ ਮਿਨਿਸਟਰ ਜੀ ਦੇ ਜਨਮ ਦਿਨ ਤੇ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਉਹਨਾਂ ਦੇ ਜਨਮ ਦਿਨ ਦੇ ਉੱਤੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਜੀ। ਤੇ ਉਸ ਦੇ ਵਿੱਚ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ 15 ਦਿਨ ਦਾ ਪ੍ਰੋਗਰਾਮ ਆਇਆ ਹੋਇਆ ਪਖਵਾੜਾ ਦੇ ਤਹਿਤ, ਉਹਦੇ ਵਿੱਚ ਜਿੰਨੀਆਂ ਵੀ ਐਕਟੀਵਿਟੀਜ਼ ਨੇ ਅਸੀਂ ਤਾਂ ਕਰ ਹੀ ਰਹੇ ਹਾਂ ਸਾਰੀਆਂ, ਤੇ ਸਾਰਿਆਂ ਨੂੰ ਬੇਨਤੀ ਵੀ ਆ ਵੀ ਸਾਰੇ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਕਰਨ।
ਕਿੰਨੀਆਂ ਯੂਨਿਟਾਂ ਕਰ ਲਓਗੇ? ਕਿਹੜੇ ਟੀਮ ਆਈ ਹੋਈ ਹੈ?
ਇਹ ਲੁਧਿਆਣਾ ਸਿਵਲ ਹਸਪੀਟਲ ਦੀ ਟੀਮ ਹੈ ਜੀ। ਅਪਰੋਕਸ 100 ਤੋਂ ਪਲੱਸ ਜਿਹੜੀ ਹੈ ਯੂਨਿਟ ਹੋ ਜਾਏਗੀ।
ਤੇ ਕੇਕ ਵਗੈਰਾ ਵੀ ਕੱਟਿਆ ਗਿਆ?
ਹਾਂਜੀ, ਹੁਣ ਕੇਕ ਕੱਟਿਆ ਗਿਆ ਜੀ, ਉਹਨਾਂ ਦੇ ਬਰਥਡੇ ਤੇ ਕੇਕ ਕੱਟਿਆ ਗਿਆ ਤੇ ਉਹ ਸਾਰਾ ਸੈਲੀਬ੍ਰੇਟ ਕੀਤਾ ਗਿਆ ਜੀ।
ਠੀਕ ਹੈ ਜੀ। ਸੋ
ਮੇਰਾ ਨਾਮ ਮਨੋਜ ਤਿਵਾੜੀ ਜੀ।
ਤੇ ਅੱਜ ਦਾ ਦਿਹਾੜਾ ਜੋ ਕੀ ਕਰ ਰਹੇ ਹੋ, ਕੀ ਹੈ?
ਅੱਜ ਬਹੁਤ ਹੀ ਸ਼ੁਭ ਦਿਹਾੜਾ, ਸ਼੍ਰੀ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੇ 75ਵੇਂ ਜਨਮ ਦਿਵਸ ਦੇ ਉੱਪਰ ਭਾਰਤੀ ਜਨਤਾ ਪਾਰਟੀ, ਸਾਡੇ ਨੌਜਵਾਨ ਆਗੂ ਨਿਸ਼ੂ ਸ਼ਰਮਾ ਜੀ ਔਰ ਭਾਰਤੀ ਜਨਤਾ ਪਾਰਟੀ ਦੇ ਸਮੂਹ ਟੀਮ ਸਮਰਾਲਾ ਵੱਲੋਂ ਕੰਗ ਮਾਰਕੀਟ ਦੇ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਜੀ, ਜਿਸ ਦੇ ਵਿੱਚ 70 ਦੇ ਕਰੀਬ ਯੂਨਿਟ ਹੋ ਚੁੱਕੇ ਨੇ ਔਰ ਸਾਡਾ ਟਾਰਗੇਟ 100 ਦਾ ਜੀ, ਉਹ ਪੂਰਾ ਕਰਾਂਗੇ ਜੀ। ਜਿਨ੍ਹਾਂ ਨੇ ਵੀ ਅੱਜ ਆਪਣਾ ਖੂਨਦਾਨ ਕੀਤਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਸ਼ੁਭ ਦਿਹਾੜੇ ਦੇ ਉੱਪਰ ਜੀ। ਸਭ ਦਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦ ਕਰਦੇ ਹਾਂ।
ਜੀ, ਆਪਣਾ ਨਾਮ ਦੱਸ ਦਿਓ ਤੇ ਆਪਦਾ ਦੱਸੋ।
ਮੇਰਾ ਨਾਮ ਸੰਦੀਪ ਭਾਰਤੀ ਹੈ ਜੀ। ਮੈਂ ਸ਼ਹਿਰੀ ਮੰਡਲ ਪ੍ਰਧਾਨ ਭਾਜਪਾ ਸਮਰਾਲਾ। ਮੇਰੇ ਨਾਲ ਬਲਰਾਮ ਸ਼ਰਮਾ ਜੀ, ਜੋ ਕਿ ਜ਼ਿਲ੍ਹੇ ਦੇ ਜਨਰਲ ਸੈਕਟਰੀ ਨੇ। ਤੇ ਅੱਜ ਅਸੀਂ ਸ਼੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਦਾ 75ਵਾਂ ਜਨਮ ਦਿਹਾੜਾ ਮਨਾਇਆ। ਬਹੁਤ ਹੀ ਸਾਰੇ ਪੂਰੇ ਹੀ ਦੇਸ਼ ਨੂੰ ਇਸ ਦੀ ਬਹੁਤ ਬਹੁਤ ਵਧਾਈ ਹੋਵੇ।
ਤੇ ਕੀ ਕੀ ਅੱਜ ਉਪਰਾਲਾ ਕੀਤਾ ਗਿਆ ਇਹਦੇ ਵਿੱਚ?
ਅੱਜ ਤਾਂ ਕੇਕ ਵੀ ਕੱਟਿਆ ਗਿਆ ਜੀ। ਤਕਰੀਬਨ ਇੱਥੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਬਹੁਤ ਯੂਨਿਟਾਂ, ਮੇਰੇ ਖਿਆਲ 60 ਦੇ ਕਰੀਬ ਤਾਂ ਹੋ ਚੁੱਕੀਆਂ, 100 ਯੂਨਿਟਾਂ ਦੇ ਕਰੀਬ ਇੱਥੇ ਹੋ
ਹਾਂਜੀ, ਨਾਮ ਦੱਸੋ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਰਜਤ ਖੁੱਲਰ, ਸ਼ਹਿਰੀ ਯੂਥ ਪ੍ਰਧਾਨ, ਹਲਕਾ ਸਮਰਾਲਾ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕੀਤਾ ਗਿਆ ਉਪਰਾਲਾ?
ਅੱਜ ਬਹੁਤ ਹੀ ਸ਼ੁਭ ਮੌਕਾ, ਜਿੱਥੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ, ਉਸ ਮੌਕੇ ਖੂਨਦਾਨ ਕੈਂਪ, ਬਲੱਡ ਕੈਂਪ, ਜੋ ਕਿ ਕੰਗ ਮਾਰਕੀਟ ਸਮਰਾਲਾ ਦੇ ਵਿੱਚ ਆਯੋਜਿਤ ਕੀਤਾ ਹੈ ਸਾਡੇ ਯੂਥ ਦੇ ਨਿਸ਼ੂ ਸ਼ਰਮਾ ਜੀ ਚਹਿਲਾਂ ਤੋਂ ਤੇ ਨਾਲ ਪੂਰੀ ਭਾਰਤੀ ਜਨਤਾ ਪਾਰਟੀ ਦੀ ਟੀਮ, ਜਿਹਨੇ ਬਹੁਤ ਹੀ ਸੋਹਣਾ ਆਯੋਜਨ ਕੀਤਾ ਖੂਨਦਾਨ ਕੈਂਪ।
ਤੇ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਅੱਜ ਦੇ ਦਿਹਾੜੇ ਤੇ ਜਿਹੜਾ ਹੈਗਾ ਖੂਨਦਾਨ?
ਦੇਖੋ ਜੀ, ਨੌਜਵਾਨਾਂ ਨੂੰ ਮੈਂ ਇੱਕੋ ਸੁਨੇਹਾ ਲਾਉਂਗਾ ਜੀ, ਵੱਧ ਤੋਂ ਵੱਧ ਇਹ ਚੀਜ਼ਾਂ ਨਾਲ ਜੁੜੋ ਤੇ ਇੱਕ ਦਾਨ ਜੋ ਖੂਨਦਾਨ ਮਹਾਦਾਨ ਹੈ, ਤੁਹਾਡੀ ਇਹ ਦਾਨ ਕਿਸੇ ਦੀ ਵੀ ਜ਼ਿੰਦਗੀ ਬਚਾ ਸਕਦਾ ਹੈ, ਕਿਸੇ ਦਾ ਵੀ ਭਲਾ ਕਰ ਸਕਦਾ ਹੈ।